ਸਾਰੇ ਲੋਕੀ ਆਂਹਦੇ ਰਹਿੰਦੇ ਕਲਯੁਗ, ਕਲਯੁਗ।
ਵੇਖ ਲਾ, ਲਾਗ ਨਹੀਂ ਤੂੰ ਆ।
ਕਲਯੁਗ ਦੀ ਨਿਸ਼ਾਨੀ ਹੈ ਤੇਰੇ ਕੋਲ ਕੋਈ? ਦੱਸ ਤੂੰ, ਕਲਯੁਗ ਕੀ ਹੁੰਦਾ?
ਕਲਯੁਗ ਦੀਆਂ ਨਿਸ਼ਾਨੀਆਂ ਤਾਂ ਬੜੀਆਂ ਨੇ, ਬਹੁਤ ਜ਼ਿਆਦੀਆਂ ਨੇ। ਜੇ ਮੈਂ ਸਾਰੀਆਂ ਦੱਸਾਂ ਤੇ ਵੀਡੀਓ ਬੜੀ ਲੰਮੀ ਹੋ ਜਾਣੀ ਹੈ। ਪਰ ਇੱਕ ਨਿਸ਼ਾਨੀ ਤੈਨੂੰ ਮੈਂ ਜਿਹੜੀ ਜ਼ਰੂਰੀ ਆਪਣੇ ਚ ਵਿਚਰਦੀ ਵੀ ਉਹ ਦੱਸ ਸਕਣਾ। ਉਹ ਮਹਾਤਮਾ ਸੀ ਸੰਤ, ਤੇ ਉਹਨੇ ਕਿਹਾ ਸੀ ਵੀ ਕਲਯੁਗ ਕਿਸੇ ਦਿਨ ਆਏਗਾ, ਤੇ ਉਹਨੂੰ ਉਹਦੇ ਅਗਾਂਹ ਕਿਸੇ ਨੇ ਪੁੱਛਿਆ ਜਾ ਕੇ, ਚੇਲੇ ਕਿਸੇ ਨੇ ਪੁੱਛਿਆ ਵੀ ਕਲਯੁਗ ਕੀ ਹੁੰਦਾ ਹੈ, ਕਿਵੇਂ ਆਏਗਾ?
ਚੇਲੇ ਕਿਸੇ ਨੇ?
ਉਹਨੇ ਆਖਿਆ ਵੀ ਤੁਸੀਂ ਬਾਹਰ ਚਲੇ ਜਾਓ, ਆਪਦਾ ਜੰਗਲਾਂ 'ਚ ਬਾਹਰ ਘੁੰਮੋ, ਜਿਹੜੀ ਉਹ ਚੀਜ਼ਾਂ ਵੇਖ ਕੇ ਆਓ ਜਿਹੜੀਆਂ ਤੁਹਾਨੂੰ ਦੁਨੀਆ ਤੋਂ ਅਲੱਗ ਲੱਗਣ, ਵਿਲੱਖਣ ਲੱਗਣ।
ਅੱਛਾ।
ਵੀ ਉਹ ਆਣ ਕੇ ਮੈਨੂੰ ਦੱਸੋ।
ਹੂੰ।
ਉਹ ਬਾਹਰ ਚਲੇ ਗਏ, ਉਹ ਤੁਰੇ ਫਿਰੇ ਆਪਦੇ, ਉਹਨਾਂ ਨਿਸ਼ਾਨੀਆਂ ਤਾਂ ਬੜੀਆਂ ਵੇਖੀਆਂ, ਪਰ ਜਿਹੜੀ ਇੱਕ ਜ਼ਰੂਰੀ ਨਿਸ਼ਾਨੀ ਵੇਖੀ, ਉਹਨਾਂ ਤਿੰਨ ਖੂਹ ਵੇਖੇ।
ਅੱਛਾ।
ਤਿੰਨ ਖੂਹ, ਪਹਿਲੇ ਖੂਹ 'ਚ ਪਾਣੀ ਸੀ ਤੇ ਤੀਜੇ 'ਚ ਵੀ ਹੈਗਾ ਸੀ ਤੇ ਵਿਚਲਾ ਖਾਲੀ ਸੀ।
ਅੱਛਾ।
ਤੇ ਪਹਿਲੇ ਖੂਹ 'ਚੋਂ ਤਤੀਰੀ ਪੈਂਦੀ ਸੀ ਤੇ ਤੀਜੇ ਖੂਹ 'ਚ ਜਾਂਦੀ ਸੀ।
ਅੱਛਾ।
ਉਹਨੂੰ ਇਹ ਗੱਲ ਵੱਖਰੀ ਲੱਗੀ, ਵਿਲੱਖਣ ਲੱਗੀ ਵੀ ਇਹ ਪਹਿਲੇ ਖੂਹ 'ਚੋਂ ਨਿਕਲ ਕੇ ਧਾਰ ਤੀਜੇ 'ਚ ਪੈਂਦੀ ਪਈ ਤੇ ਵਿਚਲੇ 'ਚ ਕਿਉਂ ਨਹੀਂ ਪੈਂਦੀ?
ਅੱਛਾ।
ਉਹਨੇ ਉਹ ਆਇਆ ਵਾਪਸ, ਉਹਨੇ ਆਣ ਕੇ ਸੰਤ ਨੂੰ ਦੱਸਿਆ, ਮਹਾਤਮਾ ਨੂੰ, ਵੀ ਮੈਂ ਆਹ ਨਿਸ਼ਾਨੀ ਜਿਹੜੀ ਮੈਨੂੰ ਵਿਲੱਖਣ ਲੱਗੀ ਮੈਂ ਵੇਖੀ।
ਅੱਛਾ।
ਇਹ ਖੂਹ ਵੀ ਪਹਿਲੇ ਖੂਹ 'ਚੋਂ ਤਤੀਰੀ ਪੈਂਦੀ ਤੇ ਤੀਜੇ 'ਚ ਜਾਂਦੀ ਏ ਤੇ ਵਿਚਲੇ 'ਚ ਕਿਉਂ ਨਹੀਂ ਜਾਂਦੀ?
ਅੱਛਾ।
ਉਹਨੇ ਆਖਿਆ ਵੀ ਇਹ ਕਲਯੁਗ ਦੀ ਨਿਸ਼ਾਨੀ ਹੈ, ਕੋਈ ਟਾਈਮ ਇਹੋ ਜਿਹਾ ਆਵੇਗਾ, ਆਪਦੇ ਸੱਕਿਆਂ ਨੂੰ ਛੱਡ ਕੇ ਤੀਜੇ ਨਾਲ ਵਰਤਣਗੇ।
ਤੀਜੇ ਨਾਲ ਵਰਤਣਗੇ।
ਉਹ ਭਰੇ ਨੂੰ ਭਰਨਗੇ।
ਭਰੇ ਨੂੰ ਭਰਨਗੇ।
ਠੀਕ ਹੈ, ਆਪਦਾ ਜਿਹੜਾ ਸੱਕਾ ਹੋਵੇਗਾ, ਭਾਵੇਂ ਭੈਣ ਭਰਾ, ਉਹਨੂੰ ਭੁੱਲ ਜਾਣਗੇ ਵੀ ਉਹ ਕਿਹੜੇ ਕਿਹੜੇ ਕਿਵੇਂ ਗੁਜ਼ਰ ਰਿਹਾ, ਉਹਦਾ ਕੀ ਹਾਲ ਹੈ, ਕੀ ਸਭ ਛੱਡ ਦੇਣਗੇ।
ਕਿਵੇਂ ਗੁਜ਼ਰ ਰਿਹਾ, ਭਰੇ ਨੂੰ ਭਰਨਗੇ, ਸੁੱਕਾ ਤੇ ਸੁੱਕਾ ਰਹੇ।
ਹਾਂ। ਉਹ ਸੁੱਕਾ ਰਹਿਣ ਦੇ, ਜਿਹੜਾ ਭਰਾ ਆਪਦਾ ਸੱਕਾ ਨਾ ਭਾਵੇਂ ਕੋਈ ਹੈ, ਉਹ ਸੁੱਕਾ ਤੇ ਸੁੱਕਾ ਰਹਿਣ ਦੇ, ਉਹ ਅਗਾਂਹ ਤੀਜੇ ਨਾਲ ਵਰਤਣਗੇ, ਆਪਦੇ ਨੂੰ ਛੱਡ ਦੇਣਗੇ।
ਠੀਕ ਹੈ।
ਇਹ ਇੱਕ ਖਾਸ ਨਿਸ਼ਾਨੀ ਤੇ ਅੱਜ ਕੱਲ੍ਹ ਦੇ ਕਲਯੁਗ 'ਚ ਇਹੋ ਹੀ ਹੁੰਦਾ ਪਿਆ।
ਇਹੋ ਇਹੋ ਕੁਛ ਹੀ ਹੁੰਦਾ।
ਹਾਂ, ਇਹੋ ਕੁਛ ਚੱਲਦਾ।
ਭਰਾ ਨੂੰ ਭਰਾ ਤੀਜੇ
ਭਰਾ ਨੂੰ ਭਰਾ ਛੱਡ ਕੇ ਤੀਜੇ ਨਾਲ ਵਰਤ ਰਿਹਾ, ਜੋ ਮਰਜ਼ੀ ਜ਼ੋਰ ਲਾ ਲਾ, ਆਪਦੇ ਸੱਕਿਆਂ ਨੂੰ ਛੱਡ ਕੇ।
ਸਹੀ ਗੱਲ।
ਇਹ ਇੱਕ ਕਲਯੁਗ ਦੀ ਮੇਨ ਨਿਸ਼ਾਨੀ ਸੀ। ਬਾਕੀ ਹੋਰ ਵੀ ਹੈਗੀਆਂ ਨੇ, ਅਗਲੀ ਵੀਡੀਓ ਜਦੋਂ ਕਿਤੇ ਟਾਈਮ ਆਇਆ, ਫਿਰ ਮੌਕਾ ਮਿਲਿਆ, ਤੁਹਾਨੂੰ ਦੱਸਾਂਗੇ।
ਠੀਕ।
ਹਾਂ ਜੀ।